ਇਹਦਾ ਤੁਹਾਨੂੰ ਮੈਂ ਰਾਜ ਦੱਸਦਾ ਇਹ ਕੀ ਕਰਦੇ। ਐਦਾਂ ਦੇਖੋ, ਨੰਬਰ ਪਲੇਟ ਲੱਗੀ ਹੈ, ਇਹ ਇੱਥੋਂ ਹੀ ਨੰਬਰ ਪਲੇਟ ਕੱਟੀ ਆ। ਆਹ ਦੇਖੋ, ਹੱਥ ਲਾਉਣ ਵਾਲੀ ਡਿੱਗ ਪਈ ਆ। ਇਹ ਕੀ ਕਰਦੇ ਆ, ਜਦੋਂ ਇਹ ਜਿਹੀ ਹਰਕਤਾਂ ਕਰਦੇ ਆ ਤੇ ਨਾਲ ਹੀ ਨੰਬਰ ਪਲੇਟ ਜਿਹੜੀ ਆ ਲਾਹ ਕੇ ਹੱਥ 'ਚ ਫੜ ਲਈ। ਹੁਣ ਇੱਥੋਂ ਸਾਨੂੰ ਕਿਵੇਂ ਪਤਾ ਲੱਗੂ ਕਿ ਮੋਟਰਸਾਈਕਲ ਜਿਹੜਾ ਇਹ ਕਿਹਦਾ? ਇਹ ਕੱਲ੍ਹ ਜਦੋਂ ਸਾਨੂੰ ਵੀਡੀਓ ਇਹਨਾਂ ਦੀ ਵਾਇਰਲ ਹੋਈ ਤਾਂ ਸਾਡੇ ਜਿਹੜਾ ਸੋਸ਼ਲ ਮੀਡੀਆ ਸੈੱਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ, ਐਸਐਸਪੀ ਹੁਸ਼ਿਆਰਪੁਰ ਜੀ ਨੇ ਜਿਹੜਾ ਹੈਗਾ ਸਾਡਾ ਸੋਸ਼ਲ ਮੀਡੀਆ ਸੈੱਲ ਹੈ, ਇਹ ਤੇ ਜਿਹੜੇ ਮੁਲਾਜ਼ਮ ਲਾਏ ਆ, ਉਹਨਾਂ ਦੀ ਜਿਹੜੀ ਨਿਗਾਹ ਆ ਹਰ ਟਾਈਮ ਬਾਜ ਵਰਗੀ ਹੈ, ਤੇ ਉਹਨਾਂ ਨੇ ਇਹ ਮੈਨੂੰ ਵੀਡੀਓ ਪਾਈ ਕਿ ਦੇਖੋ ਇਹ ਗਾਲੀ ਕੱਢ ਰਿਹਾ ਬੱਚਾ ਤੇ ਜਿਹੜੀ ਨੰਬਰ ਪਲੇਟ ਉਸੇ ਟਾਈਮ ਲਾਹ ਲੈਂਦਾ।
ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪੁਲਿਸ ਦੇ ਖਿਲਾਫ ਬਣਾ ਕੇ ਪਾਈ ਸੀ, ਜਿਸ ਬਾਰੇ ਮੈਨੂੰ ਨਹੀਂ ਪਤਾ ਸੀ ਕਿ ਇਸ ਦਾ ਖਮਿਆਜਾ ਕੀ ਭੁਗਤਣਾ ਪਊਗਾ। ਅੱਜ ਮੈਨੂੰ ਪੁਲਿਸ ਅੱਜ ਮੈਨੂੰ ਹੁਸ਼ਿਆਰਪੁਰ ਪੁਲਿਸ ਨੇ ਮੋਟਰਸਾਈਕਲ ਦੇ ਸਮੇਤ ਕਾਬੂ ਕਰ ਲਿਆ ਹੈ ਅਤੇ ਮੇਰਾ ਮੋਟਰਸਾਈਕਲ ਬੰਦ ਕਰ ਦਿੱਤਾ ਹੈ।
ਜਿਹੜੇ ਤੂੰ ਇਦਾਂ ਦੇ ਮਿੱਥਿਆ ਸ਼ਬਦ ਬੋਲਦਾ ਹੈ, ਇਹ ਤੈਨੂੰ ਉਹਦਾ ਲੱਗਾ ਇਨਾਮ ਮਿਲਣ। ਗੁਰਬਾਣੀ ਵਿੱਚ ਲਿਖਿਆ, ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਵੇ। ਤੂੰ ਦੇਖ ਲੈ, ਸਾਡਾ ਤਨ ਮਨ ਫਿੱਕਾ ਕਰਨ ਦੀ ਕੋਸ਼ਿਸ਼ ਕੀਤੀ ਤੇ ਤੇਰਾ ਹੀ ਹੋਇਆ। ਇਹ ਹੁਣ ਤੇਰਾ ਗਿਫਟ ਹੈ, ਇਹਨੂੰ ਪੁੱਤ ਲੈਮੀਨੇਸ਼ਨ ਕਰਾ ਕੇ ਸੰਭਾਲ ਕੇ ਰੱਖ ਲੈਣਾ ਤੇ ਜਦੋਂ ਘਰ ਦੇ ਵਿੱਚ, ਜਦੋਂ ਜਿੱਥੇ ਡਬਲ ਬੈੱਡ ਤੇ ਸੌਣਾ, ਉਹਦੇ ਸਾਹਮਣੇ ਟੰਗ ਲੈਣਾ ਇਹਨੂੰ, ਤੇ ਜਦੋਂ ਘਰੋਂ ਨਿਕਲਣਾ ਇਹ ਚੱਲ ਵੇਖ ਕੇ ਲੰਘਣਾ, ਠੀਕ ਹੈ? ਕਿ ਤੈਨੂੰ ਸਾਰੀ ਉਮਰ ਯਾਦ ਰਵੇ ਕਿ ਮੈਂ ਗਲਤ ਕੰਮ ਨਹੀਂ ਕਰਨਾ। ਆ ਲਓ, ਇਹ ਤੁਹਾਡਾ ਗਿਫਟ ਹੈ, ਸੰਭਾਲ ਕੇ ਰੱਖਣਾ। Thank you.